ਸਫਾਈ ਨਹੀਂ, ਜਿੱਥੇ ਕੋਈ ਜਾਂਦਾ ਨਹੀਂ ਪਿੱਛੇ ਉੱਥੇ ਝਾੜੂ ਮਰਵਾਈ ਜਾਂਦੇ, ਉੱਥੇ ਉਹ ਕਰੀ ਜਾਂਦੇ ਆ। ਪਰ ਕੋਈ ਗੱਲ ਨਹੀਂ, ਕਾਉਂਸਲ ਨੂੰ ਵੀ ਅੱਠ ਛੇ ਅੱਠ ਛੇ ਮਹੀਨੇ ਰਹਿ ਗਏ। ਨੰਗਲ ਦੀ ਕੌਂਸਲ ਇਦਾਂ ਦੀ ਬਣਾਵਾਂਗੇ, ਤੁਸੀਂ ਦੇਖ ਨੰਗਲ ਨੂੰ ਰਿਵਰ ਵਾਟਰ ਅੱਠ ਕਰੋੜ ਦਾ ਟੈਂਡਰ ਲੱਗ ਰਿਹਾ। ਨੰਗਲ ਦੇ ਕੌਂਸਲ, ਨੰਗਲ ਦੇ MC ਇਦਾਂ ਦੇ ਬਣਾਵਾਂਗੇ ਜੋ ਘਰ ਘਰ ਜਾ ਕੇ ਕੰਮ ਕਰਨਗੇ। ਇਹ ਜਿਹੜਾ ਇਹਨਾਂ ਨੇ ਸ਼ਾਹੂਕਾਰ ਸਿਸਟਮ ਬਣਾਇਆ ਹੋਇਆ ਨਾ, ਹੰਕਾਰੀ ਸਿਸਟਮ, ਇੱਥੇ ਤਾਂ MC ਨਹੀਂ ਮਾਨ। ਜੇ ਮੰਤਰੀ ਲੋਕਾਂ ਦੇ ਪਿੰਡਾਂ 'ਚ ਜਾ ਜਾ ਕੇ, ਇੱਥੇ ਤਾਂ MC ਨਹੀਂ ਮਾਨ। ਇਦਾਂ ਦੇ MC ਬਣਾਵਾਂਗੇ, ਸਵੇਰੇ ਜਾ ਕੇ ਆਪਣੇ ਵਾਰਡ ਦੇ ਵਿੱਚ ਘਰ ਘਰ ਖੜਕਾ ਕੇ ਪੁੱਛਿਆ ਕਰਨਗੇ ਜੇ ਅੱਜ ਦਾ ਕੋਈ ਕੰਮ ਤਾਂ ਨਹੀਂ ਹੈ, ਦੱਸੋ। ਸਫਾਈ ਨਹੀਂ ਤਾਂ ਨਾਲ ਕਰਾਂਗੇ। ਕਾਉਂਸਲ ਦੇ ਵਿੱਚ ਜਿਸ ਤਰੀਕੇ ਨਾਲ ਲੁੱਟਿਆ, ਜਿਸ ਤਰੀਕੇ ਨਾਲ ਲੁੱਟਿਆ, ਦੋ ਸਮੋਕ ਟਾਵਰ ਲਾਏ, ਸਿਰਫ ਇਸ ਗੱਲ ਦੀ ਤਕਲੀਫ ਹੈ Harjot bains ਨਾਲ ਕਿ ਉਹਨੂੰ Harjot bains ਆ ਕੇ ਉਦਘਾਟਨ ਕਰ ਗਿਆ, ਨੰਗਲ ਦੇ ਪੈਸਾ ਬਰਬਾਦ ਕਰਤਾ, ਉਹ ਚੱਲਣ ਨਹੀਂ ਦਿੱਤੇ। ਕਦੀ ਤੁਸੀਂ ਕਿਉਂ ਪੁੱਛੋ ਇਹਨਾਂ ਨੂੰ ਕਿਉਂ ਨਹੀਂ ਚੱਲੇ? ਇਸ ਕਰਕੇ ਕਿ Harjot bains ਆ ਕੇ ਉਦਘਾਟਨ ਕਰ ਗਿਆ। ਉਹਦੇ ਨਾਲ ਸਾਡਾ ਵਾਤਾਵਰਨ ਸਾਫ਼ ਹੋਣਾ ਸੀ, ਸਾਡੀ ਹਵਾ ਸਾਫ਼ ਹੋਣੀ ਸੀ। ਇਸ ਤੋਂ ਇਲਾਵਾ ਕਦੀ ਤੁਸੀਂ ਮਸ਼ੀਨ ਦੇਖੀ ਹੈ, ਸਵੀਪਿੰਗ ਮਸ਼ੀਨ? ਜਿੰਨਾ ਕੰਮ ਆ ਕੇ ਖੜਾ ਦਿਓ, ਜਦੋਂ ਆ ਕੇ ਕਰਾ ਦਿਓ, ਬਸ ਉੱਥੇ ਆ ਕੇ ਬਾਕੀ ਆਰਾਮ ਨਾਲ ਦਿੱਤੇ ਆ ਜੀ, ਪੇਵਰ ਪੱਟ ਲਏ, ਪੇਵਰ ਲਾ ਲਏ, ਪੇਵਰ ਖਾ ਲਏ, ਪੇਵਰ ਚੜਾ ਲਏ, ਬਸ। ਹੁਣ ਆ ਕੇ ਜੀ ਅੱਛਾ ਜੀ ਟੈਂਡ, ਹੁਣ ਕਿਉਂ ਲਵਾਈਏ ਤੁਹਾਡੇ ਟੈਂਡਰ? ਹੁਣ ਸਾਰਾ ਕੰਮ ਆਮ ਆਦਮੀ ਪਾਰਟੀ ਕਰੂਗੀ, ਸਾਡੇ MC ਬਣ ਕੇ ਕਰਨਗੇ। ਤੇ ਇਸ ਨੰਗਲ ਦੇ ਲੋਕਾਂ ਨਾਲ ਵਾਅਦਾ, ਛੇ ਮਹੀਨੇ ਠਹਿਰ ਜਾਓ, ਛੇ ਮਹੀਨੇ ਜੇ ਤੁਹਾਡੀ ਗਲੀ 'ਚ ਦਿੱਕਤ ਹੈ, ਛੇ ਮਹੀਨੇ ਕੋਈ ਹੋਰ ਦਿੱਕਤ ਹੈ, ਉਹ ਰਹੂਗੀ। ਛੇ ਮਹੀਨੇ ਤੋਂ ਬਾਅਦ ਸਾਡੀ ਗਰੰਟੀ ਹੈ, ਛੇ ਦਿਨ 'ਚ ਉਹ ਕੰਮ ਕਰਕੇ ਦੇਵਾਂਗੇ। ਬਹੁਤ ਬਹੁਤ ਧੰਨਵਾਦ।